ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੋਰ ਠੀਕ ਠਾਕ ਹੋਵੋਗੇ ਜੀ? ਅਸੀਂ ਵੀ ਠੀਕ ਹਾਂ। ਸਵੇਰ ਦਾ ਸਵੇਰ ਦਾ ਟਾਈਮ ਆ। ਹੁਣ ਅਸੀਂ ਸਾਰਾ ਕੰਮ ਕਰਕੇ ਤੇ ਅਸੀਂ ਅਖੰਡ ਪਾਠ ਦੇ ਭੋਗ ਤੇ ਚੱਲੇ ਆ। ਰਮਨ ਦੀ ਫਰੈਂਡ ਕਹਿਣ ਸੱਦਿਆ ਸੀ। ਹੁਣ ਸਾਰੇ ਅਸੀਂ ਪਰਿਵਾਰ ਚੱਲੇ ਆ। ਅਸੀਂ ਅੱਜ ਵਲੌਗ ਬਣਾਵਾਂਗੇ, ਤੁਹਾਨੂੰ ਸਾਰਾ ਵਿਖਾਵਾਂਗੇ, ਭੋਗ ਦਾ ਵੀ ਵਿਖਾਵਾਂਗੇ।
ਆ ਗਈ ਮਾਸੀ?
ਹਾਂ ਜੀ, ਮੈਂ ਹੋ ਗਏ ਤਿਆਰ ਤੁਸੀਂ?
ਹਾਂ, ਹੋ ਗਿਆ ਵੇ। ਮੰਮੀ ਖੜੀ ਮੇਰਾ ਸਮਾਨ ਲੈ ਕੇ।
ਮਾਰਾ ਸਮਾਨ ਲੱਦ ਤਾ।
ਅੱਜ ਛੱਡ ਕੇ ਵੀ ਆਉਣਾ ਨਾ ਮੈਨੂੰ।
ਇੱਕ ਬੈਗ ਲੈ ਕੇ ਆਈ ਸੀ ਤੇ ਵੇਲਾ ਕਿੰਨਾ ਭਰ ਕੇ ਚੱਲੀ ਵੇ, ਕਿੰਨੇ ਬੈਗ ਬਣਾ ਲਏ ਨੇ।
ਇਹ ਤਾਂ ਕੁੜੀਆਂ ਦਾ ਹੁੰਦਾ ਹੀ, ਆਓ ਇੱਕ ਬੈਗ ਨਾਲ ਜਾਓ ਦਸ ਬੈਗ ਨਾਲ।
ਚਲੋ ਆਜੋ, ਬਸ ਅਸੀਂ ਹੋ ਗਏ ਤਿਆਰ।
ਚਲੋ। ਹਾਂਜੀ, ਹੁਣ ਚੱਲ ਪਿਆ ਸੀ ਤੇ ਹਲੇ ਹੁਣੇ ਤੁਰੇ ਆ ਘਰੋਂ। ਜਦੋਂ ਅੱਗੇ ਪਿੰਡ ਉਹਨਾਂ ਦੇ ਪਹੁੰਚ ਗਏ ਫਿਰ ਵਿਖਾਵਾਂਗੇ ਤੁਹਾਨੂੰ। ਜੀ ਹੁਣ ਅਸੀਂ ਖੜੇ ਪੈਟਰੋਲ ਪੰਪ ਤੇ, ਤੇਲ ਪਵਾ ਕੇ ਫਿਰ ਚੱਲਦੇ ਆ। ਹਾਂਜੀ, ਹੁਣ ਅਸੀਂ ਪਹੁੰਚ ਗਏ ਜਲਾਲਾਬਾਦ। ਇਸ ਤੋਂ ਅੱਗੇ ਤਾਂ ਹੁਣ ਥੋੜਾ ਟਾਈਮ ਹੀ ਲੱਗਣਾ। ਉੱਥੇ ਜਾ ਕੇ ਤੁਹਾਨੂੰ ਫਿਰ ਸਾਰਿਆਂ ਨਾਲ ਮਿਲਾਵਾਂਗੇ, ਮੇਰੇ ਫਰੈਂਡਸ ਨਾਲ, ਉਹਨਾਂ ਦੀ ਫੈਮਿਲੀ ਨਾਲ। ਉਸ ਤੋਂ ਬਾਅਦ ਅਸੀਂ ਜਾਣਾ ਹੋਰ ਰਿਸ਼ਤੇਦਾਰੀ 'ਚ ਵੀ ਜਾਣਾ, ਫਿਰ ਮੈਨੂੰ ਆਉਂਦੇ ਹੋਏ ਛੱਡ ਕੇ ਆਉਣਗੇ ਮੰਮੀ ਹੋਣੀ ਪਿੰਡ। ਹਾਂਜੀ, ਹੁਣ ਅਸੀਂ ਪਹੁੰਚ ਗਏ ਉਹਨਾਂ ਦੇ ਪਿੰਡ ਦੇ ਨੇੜੇ ਤੇ ਹੁਣ ਜਾ ਕੇ ਤੁਹਾਨੂੰ ਮਿਲਾਉਂਦੇ ਹਾਂ ਉਹਨਾਂ ਦੇ ਨਾਲ। ਹੁਣ ਅਸੀਂ ਪਹੁੰਚ ਗਏ।
ਮੈਂ ਕੋਟੀ ਤਾਂ ਲਾਈ ਨਹੀਂ, ਚੱਲ।
ਪਕੌੜੇ ਖਾਂਦੇ ਹੋਏ ਮੰਮੀ ਜੀ ਸਾਰੇ ਜਾਣੇ। ਕਿਵੇਂ ਲੱਗੇ ਪਕੌੜੇ?
ਸੰਗ ਸਖਾ ਸਭ ਤਜ ਗਏ।
ਵਾਹ ਬਾਈ।
ਨੇ ਸੰਤ ਬਣਾਇਆ ਹੈ। ਤੇ ਸੰਗਤ ਜੀ, ਸਮਾਂ ਅੱਧੇ ਹੀ ਸੈਕਿੰਡ ਦਾ ਲੱਗਾ ਹੈ, ਨਹੀਂ ਤਾਂ ਸੱਜਣ ਵਰਗੇ ਜਿਹੜੇ ਪਹਿਲੋਂ ਠੱਗ ਸੀ, ਉਹਨਾਂ ਦੀ ਜਿਹੜੀ ਜ਼ਿੰਦਗੀ ਹੈ ਉਹ ਬੁਢਾਪੇ ਵਿੱਚ ਪਹੁੰਚ ਚੁੱਕੀ ਸੀ ਤੇ ਫਿਰ ਵੀ ਅਜੇ ਪਤਾ ਨਹੀਂ ਲੱਗਾ ਸੀ ਕਿ ਕਰਨਾ ਕੀ ਹੈ।
ਹੁਣ ਅਸੀਂ ਛਕਣ ਲੱਗੇ ਆ ਪ੍ਰਸ਼ਾਦਾ। ਇਸ ਤੋਂ ਬਾਅਦ ਅਸੀਂ ਜਾਣਾ ਹੁਣ ਇਸ ਤੋਂ ਅਗਲੀ ਰਿਸ਼ਤੇਦਾਰੀ 'ਚ, ਫਿਰ ਉੱਥੇ ਆ ਕੇ ਤੁਹਾਨੂੰ ਮਿਲਾਉਂਦੇ ਹਾਂ ਸਾਰਿਆਂ ਨਾਲ।
ਨਹੀਂ ਨਹੀਂ ਬਈ, ਨਹੀਂ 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 ਨਹੀਂ, ਦੱਸ ਨਹੀਂ ਨਾ, ਬਾਹਲੇ ਨਹੀਂ ਦਿੰਦੇ। ਇਹ ਤਾਂ ਪਿਆਰ ਹੁੰਦਾ ਨਾ।
ਇੱਕ ਕੈਮਰੇ ਦੇ ਪਿੱਛੇ ਵੀ ਖੜੀ ਹੋਣ ਦੇ ਤੇ ਅੱਛਾ ਪਹਿਲਾਂ ਤੂੰ ਫੜ ਕੇ ਲੜ ਗਈ। ਬਾਏ। ਹਾਂਜੀ, ਹੁਣ ਅਸੀਂ ਇੱਥੋਂ ਚੱਲ ਪਏ ਹਾਂ, ਹੁਣ ਚੱਲੇ ਅਸੀਂ ਅਗਲੀ ਰਿਸ਼ਤੇਦਾਰੀ 'ਚ ਤੇ ਉੱਥੇ ਆ ਕੇ ਤੁਹਾਨੂੰ ਮਿਲਾਵਾਂਗੇ ਉਹਨਾਂ ਦੇ ਨਾਲ। ਫਿਰ ਕਿਵੇਂ ਲੱਗਿਆ ਮੰਮੀ ਤੁਹਾਨੂੰ ਇੱਥੇ ਪਾਠ ਤੇ ਆ ਕੇ?
ਵਧੀਆ ਲੱਗਾ, ਬਹੁਤ ਸਵਾਦ ਲੱਗੇ ਸੀ, ਵਧੀਆ ਖਾਣ ਪੀਣ ਵਾਲੀ ਚੀਜ਼ਾਂ ਵਧੀਆ ਸਾਰੀਆਂ।
ਵਧੀਆ ਸੀ ਨਾ ਸਾਰੀ ਫੈਮਿਲੀ? ਤੇ ਹੁਣ ਅਸੀਂ ਚੱਲੇ ਆ ਮੋਹਰੇ ਵਾਲੇ, ਉੱਥੇ ਆਂਟੀ ਉਹਨਾਂ ਨੂੰ ਮਿਲਾਂਗੇ ਤੇ ਤੁਹਾਨੂੰ ਸਾਰਿਆਂ ਨੂੰ ਵੀ ਉਹਨਾਂ ਨਾਲ ਮਿਲਾਵਾਂਗੇ ਤੇ ਅਗਲਾ ਵਲੌਗ ਅਸੀਂ ਉੱਥੇ ਆ ਕੇ ਕੰਟੀਨਿਊ ਕਰਦੇ ਹਾਂ। ਹਾਂਜੀ, ਆਪਾਂ ਆਏ ਹੁਣ ਪਿੰਡ ਦੇ ਵਿੱਚ ਤੇ ਇਹ ਆ ਗਿਆ ਘਰ।
ਇੱਧਰ ਇੱਧਰ ਬਾਏ ਬਾਏ।
ਗੱਡੀ ਇੱਥੇ ਲਾ ਦੋ। ਆਂਟੀ ਨਾਲ ਆਪਾਂ ਆ ਗਏ ਘਰ, ਦੇਖਦੇ ਕੌਣ ਆ।
ਮਾਤਾ ਬਣ ਕੇ ਬੈਠੇ ਹੋਏ ਆ। ਸਤਿ ਸ਼੍ਰੀ ਅਕਾਲ ਆਂਟੀ, ਕਿਵੇਂ ਠੀਕ ਜੇ?
ਆਈਏ। ਸਤਿ ਸ਼੍ਰੀ ਅਕਾਲ। ਚੱਲਿਆ ਸੀ ਅੱਜ।
ਆਹੋ, ਮੈਂ ਅੱਗੇ ਦੱਸਿਆ, ਮੈਂ ਕਿਹਾ ਉਹ ਜਸਕਰਨ ਵਾਂਗੂ ਉਹ ਵੀ ਨਹੀਂ ਕਰਦਾ ਹੁਣ।
ਹਾਂਜੀ, ਆ ਸਾਡੇ ਪੇਕਿਆਂ ਦਾ ਸਟੇਸ਼ਨ ਲੱਗਦਾ ਸੀ ਸਾਨੂੰ ਰੋਡ ਤੇ। ਅਸੀਂ ਇੱਥੇ ਜਦੋਂ ਨਿੱਕੇ ਨਿੱਕੇ ਬੱਚੇ ਹੁੰਦੇ ਸੀ, ਅਸੀਂ ਇੱਥੋਂ ਹੀ ਚੜ੍ਹਦੇ ਹੁੰਦੇ ਸੀ। ਹੁਣ ਤਾਂ ਵੱਡੇ ਹੋ ਗਏ, ਹੁਣ ਤਾਂ ਅਸੀਂ ਗੱਡੀਆਂ ਤੇ, ਬੱਸਾਂ ਤੇ, ਟ੍ਰੇਨ ਤੇ ਕੋਈ ਚੜ੍ਹਦਾ ਹੀ ਨਹੀਂ ਹੁਣ। ਵਧੀਆ ਜਾਂਦੇ ਉਧਰ ਵੇਖੋ ਹਨਾ, ਸਾਰੇ ਉਹ ਗੱਟੇ ਭਰੇ ਬਹੁਤ ਲਾਉਂਦੇ ਆ ਇੱਧਰ।
ਇੱਧਰ ਮੈਨੂੰ ਲੱਗਦਾ ਆਲੂ ਵਾਧੂ ਹੁੰਦੇ ਆ, ਸਬਜ਼ੀ ਬਹੁਤ ਹੁੰਦੀ ਆ।
ਹਾਂ, ਸਬਜ਼ੀ ਬਹੁਤ ਲਾਉਂਦੇ ਇੱਧਰ। ਇੱਧਰ ਮਟਰ ਲੱਗੇ ਪਏ ਆ ਵੀ ਸਾਰੇ।
ਹਾਂ, ਮਟਰ ਨੇ ਇੱਧਰ।
ਆ ਆ ਮਟਰ।
ਆਪਣੇ ਨਾਲ ਜ਼ਿਆਦਾ ਸਬਜ਼ੀ ਹੁੰਦੀ ਹੈ ਇੱਧਰ।
ਹਾਂ, ਸਾਰੇ ਇੱਧਰ ਤੋੜਦੇ ਆ। ਵੇਖੀ ਰਮਨ ਕਿੰਨੇ।
ਹਮ ਇੱਧਰ ਕੰਮ ਵਾਧੂ ਆ ਲੋਕਾਂ ਵਾਸਤੇ ਕਰਨ ਨੂੰ ਵੀ।
ਜ਼ਮੀਨਾਂ ਵਧੀਆ ਨਾ, ਜ਼ਮੀਨਾਂ ਮਿੱਠੀਆਂ।
ਹਮ ਅੱਜ ਬੱਦਲ ਬਣੇ ਪਏ ਆ, ਬੱਦਲ ਹੋਏ ਪਏ ਆ, ਗਰਮੀ ਬਹੁਤ ਜ਼ਿਆਦਾ ਅੱਜ।
ਗਰਮੀ ਤਾਂ ਹੀ ਹੈਗੀ।
ਹੁਣ ਅਸੀਂ ਰੁਕੇ ਜਲਾਲਾਬਾਦ ਤੇ ਇੱਥੋਂ ਮੰਮੀ ਲੈਣ ਲੱਗੇ ਫਰੂਟ, ਕਿਉਂਕਿ ਹੁਣ ਚੱਲੇ ਅਸੀਂ ਪਿੰਡ। ਮੰਮੀ ਨੂੰ ਚੱਲੇ।
ਹਾਂਜੀ, ਛੇ ਵੱਜ ਗਏ, ਘਰੇ ਪਹੁੰਚ ਜਾਣਾ। ਥੱਕ ਗਏ, ਸਵੇਰ ਦੇ ਗਏ ਆ। ਹੁਣ ਰਮਨ ਨੂੰ ਸਹੁਰਿਆਂ ਦੇ ਛੱਡ ਆਏ ਆ ਘਰੇ।